ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਪਏ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਇਹ ਸਰ, ਮੈਂ ਆਪਣੇ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਧਰੋਂ ਮੋਟਰਸਾਈਕਲ ਸਪੀਡ ਤੇ ਆਇਆ, ਇੱਕਦਮ ਹੀ ਰੌਂਗ ਸਾਈਡ ਆਣ ਕੇ ਮਤਲਬ ਕਿ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦਾ ਮਾਰਦਾ ਮੋਟਰਸਾਈਕਲ ਨਾਲ ਥੱਲੇ ਵੱਜਾ, ਥੱਲੇ ਮੋਟਰਸਾਈਕਲ ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ ਮੋਟਰਸਾਈਕਲ ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, ਮੋਟਰਸਾਈਕਲ ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ?
ਮੁੰਡਾ ਜੀ ਇਹ ਜਮਾਟੋ ਵਾਲਿਆਂ ਦੇ ਜਿਹੜੇ ਆਪਣਾ ਆਰਡਰ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ।
ਤੇ ਉਹ ਹਾਂਜੀ।
ਓਵਰ ਸਪੀਡ ਤੇ ਸੀ?
ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ 'ਚ ਹੋ ਕੇ ਆ ਗਿਆ ਜੀ, ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ। ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਆਪਣਾ ਨਾਮ ਜੀ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਹੈ। ਹੁਣ ਇਹ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਹਾਂ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ। ਤੇ ਹੋਇਆ ਕੀ, ਪਤਾ ਲੱਗਾ ਕੁਝ?
ਤੇ ਮੋਟਰਸਾਈਕਲ ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ, ਬਾਕੀ ਦੇਖਦੇ ਹਾਂ ਜੋ ਵੀ ਹੈਗਾ ਇਹਦਾ ਮੌਕੇ ਤੇ।
ਹਾਂਜੀ। ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ।
ਮੋਟਰਸਾਈਕਲ ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ ਮੋਟਰਸਾਈਕਲ ਵਿੱਚ?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਹਾਂ, ਸਾਡੇ ਆਉਣ ਤੋਂ ਪਹਿਲਾਂ ਉਹ ਚੈੱਕ ਕਰ ਲੈਂਦੇ ਹਾਂ ਸਾਰਾ ਹੀ।
ਠੀਕ ਹੈ ਜੀ।